ਸੀ ਹਸਪਤਾਲ ਦੇ ਵਿੱਚ ਪਹੁੰਚੇ ਹੋ ਕੀ ਕਹਿਣਾ ਚਾਹਦੇ ਹੋ ਜੀ ਉਹ ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਨੌਜਵਾਨ ਵੀਰ ਹੈ ਪਲਵਾਨ ਜਰਮਨ ਉਹਨੇ ਜੋ ਹਿੰਮਤ ਤੇ ਦਲੇਰੀ ਵਿਖਾਈ ਸੀ ਉਹਦਾ ਹਾਲ ਚਾਲ ਪੁੱਛਣ ਆਸਤੇ ਅਭੰਦੀਪ ਹਸਪਤਾਲ ਦੇ ਮਾਲਕ ਡਾਕਟਰ ਅਵਤਾਰ ਸ਼ੋਰ ਨਾਲ ਮੈਂ ਗੱਲਬਾਤ ਕੀਤੀ ਹੈ ਗੁਰੂ ਸਾਹਿਬ ਦੀ ਬੜੀ ਕਿਰਪਾ ਵਰਖਿਸ਼ ਹੋਈ ਹੈ ਕਿ ਹੀ ਇਜ਼ ਆਊਟ ਆਫ ਡੇਂਜਰ ਔਰ ਉਹਦੀ ਸਿਹਤ ਦਾ ਜਿੱਥੇ ਪਤਾ ਲਿਆ ਉੱਥੇ ਮੈਂ ਕੱਲ ਵੀ ਗੱਲ ਕੀਤੀ ਸੀ ਅਰਪਿੰਦਰ ਸਿੰਘ ਸਰਪੰਚ ਜਿਹਦੀ ਦਿਹਾੜੇ ਆਪਦੇ ਪਰਿਵਾਰ ਦੀ ਖੁਸ਼ੀ 'ਚ ਇਹ ਸਮੁੱਚਾ ਪਰਿਵਾਰ ਸ਼ਾਮਲ ਹੋਇਆ ਸੀ ਔਰ ਉਹ ਖੁਸ਼ੀ ਦਾ ਮੌਕਾ ਇੱਕ ਮਾਤਮ ਦੇ ਮੌਕੇ 'ਚ ਬਦਲਿਆ ਇਸ ਗੱਲ ਦਾ ਜਿੱਥੇ ਮੈਨੂੰ ਦੁੱਖ ਹੈ ਪਰਿਵਾਰ ਨਾਲ ਮੈਂ ਦੁੱਖ ਸਾਂਝਾ ਕਰਦਾ ਉਹਨੇ ਵੀ ਜਰਮਨ ਦਾਸ ਰਿਹਾ ਸੀ ਕਿ ਉਹਦਾ 3 ਸਾਲ ਦਾ ਬੇਟਾ ਔਰ ਲੋਨ ਆਰਡਰ ਦੇ ਚੋ ਹਾਲਾਤ ਬਣੇ ਆ ਉਹਦੇ ਵਾਸਤੇ ਸਿੱਧੇ ਤੇ ਸਿੱਧੇ ਚੀਫ ਮਿਨਿਸਟਰ ਭਗਵੰਤ ਮਾਨ ਔਰ ਡੀਜੀਪੀ ਪੰਜਾਬ ਜ਼ਿੰਮੇਵਾਰ ਹੈ ਔਰ ਮੈਂ ਕੱਲ ਵੀ ਇਹ ਮੰਗ ਰੱਖੀ ਅੱਜ ਮੈਂ ਉਸ ਮੰਗ ਨੂੰ ਪੇਰ ਦਰਉਣਾ ਕਿ ਕਿੰਨੇ ਕਤਲਾਂ ਤੋਂ ਬਾਅਦ ਇਹ ਸਰਕਾਰ ਜਾਗੂਗੀ ਇਹ ਦੱਸੇ ਕਿਉਂਕਿ ਕੁਝ ਦਿਨ ਪਹਿਲਾਂ ਹੀ ਭਾਜੀ ਸਮਰ ਪਿੱਛੇ ਕਰੋ ਇੱਕ ਕਤਲ ਸ੍ਰੀ ਅਮਰਸਰ ਸਾਹਿਬ ਕੇ ਵੀ ਇੱਕ ਪਹਿਲੇ ਸੀ ਹੋਇਆ ਸੀਗਾ ਉਹਦਾ ਵੀ ਸਰ ਮੈਨੂੰ ਨਵ ਆਪਣਾ ਸਰਪੰਚਾ ਜਰਮਨ ਸਿੰਘ ਸੀ ਉਸ ਤੋਂ ਪਹਿਲਾਂ ਉਸ ਤੋਂ ਬਾਅਦ ਲੱਕੀ ਦਾ ਹੋਇਆ ਮਤਲਬ ਇਹ ਅਣਗਿਣਤ ਹੈ ਔਰ ਤੁਸੀਂ ਇਹ ਵੇਖੋ ਕਿ ਕੱਲ ਜੋ ਇਹ ਵਾਕਿਆ ਹੋਇਆ ਹੈ ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਲਾਅ ਐਂਡ ਆਰਡਰ ਤੇ ਮੀਟਿੰਗਾਂ ਲੈਣੀਆਂ ਪੈ ਰਹੀਆਂ ਜੀ कोर्ट ਉਦੋਂ ਦਖਲ ਦਿੰਦੀ ਆ ਜਦੋਂ ਇਹ ਮਹਿਸੂਸ ਕਰੇ ਜੱਜ ਸਾਹਿਬ ਮਹਿਸੂਸ ਕਰਨ ਕਿ ਸਰਕਾਰ ਫੇਲ ਹੋ ਗਈ ਹੈ। ਔਰ ਮੈਂ ਇੱਕ ਦਿਨ ਹੀアリング 'ਚ ਆਪ ਸ਼ਾਮਿਲ ਸਾਂ ਜਦੋਂ ਪੰਜਾਬ ਨਹਿਰਾਣਾ ਹਾਈ ਕੋਰਟ ਦੇ ਜੱਜ ਸਾਹਿਬ ਨੇ ਜਸਟਿਸ ਅਨੁਪਿੰਦਰ ਗਰੇਵਾਲ ਸਾਹਿਬ ਨੇ ਡੀਜੀਪੀ ਸਾਹਿਬ ਦੀ ਗੌਰਵ ਯਾਦਵ ਦੀ ਇਸ ਗੱਲ ਦੀ ਖਚਾਈ ਕੀਤੀ ਕਿ ਤੁਸੀਂ ਕਹਿ ਰਹੇ ਹੋ ਪੰਜਾਬ 'ਚ ਆਲਵੇਲ ਐਸਐਸਪੀ ਮੋਹਲੀ ਦੇ ਦਫਤਰ ਦੇ ਸਾਹਮਣੇ ਗੋਲੀ ਚੱਲ ਗਈ ਬੰਦਾ ਮਾਰਤਾ ਤੇ ਤੁਸੀਂ ਥੋੜੀ ਪੁੱਲ ਸੁੱਤੀ ਸੀ ਰਾਣਾ ਬਲਾਚੋਰੀਏ ਦਾ ਕੇਸ ਹੋਇਆ ਕੱਲ ਦਾ ਤੁਸੀਂ ਇਹ ਵਾਕਿਆ ਵੇਖੋ ਮੈਂ ਆ ਗੂਗਲ ਮੈਪ ਚੋਂ ਕੱਢ ਕੇ ਲੈ ਕੇ ਆਇਆ ਕਿ ਸ਼ਾਇਦ ਤੁਹਾਨੂੰ ਸਮਝ ਆਵੇ ਗੱਲ ਆ ਸਿੱਧੂ ਫਾਰਮ ਹੈ ਜੀ ਇਹ ਮੇਨ ਰੋਡ ਹੈ ਜੀ ਇਹ ਹਰੀਕੇ ਤਰਨਤਾਰਨ ਸਾਭ ਦੀ ਜਿਹੜੀ ਮੇਨ ਰੋਡ ਹੈ ਆ ਸਿੱਧੂ ਫਾਰਮ ਹੈ 150 ਮੀਟਰ ਦੀ ਦੂਰੀ 'ਚ ਸਾਹਮਣੇ 150 ਮੀਟਰ ਸੀਆਈਏ ਸਟਾਫ ਤਰਨਤਾਰਨ ਦਾ ਘਾਣਾ ਐਸਐਸਪੀ ਤੇ ਡੀਸੀ ਦੇ ਰੈ residense ਨੇ 150 ਮੀਟਰ ਤੇ ਤੇ ਡੀਆਈਜੀ ਦਾ ਕੈਂਪ ਆਫਿਸ ਹੈ ਉਥੇ ਦੋ ਦਿਨ ਡੀਆਈਜੀ ਸਾਹਿਬ ਇੱਥੇ ਬੈੰਦੇ ਐ ਇੱਥੋਂ ਥੋੜੀ ਦੂਰੀ ਤੇ ਆ ਕੋਰਟ ਕੰਪਲੈਕਸ ਹੈ ਤੁਸੀਂ ਸਮਝੋ ਮਸਾ 7-800 ਮੀਟਰ ਤੇ ਕੋਰਟ ਕੰਪਲੈਕਸ ਜਿੱਥੇ 10-15 ਜੱਜ ਸਾਹਿਬਾਨਾਂ ਦੀ ਰੈਸ਼ ਸੈਸ਼ਨ ਜੱਜ ਸਾਹਿਬ ਤੇ ਹੋਰ ਸਾਰੇ ਜੱਜ ਸਾਹਿਬਾਨ ਇੱਥੇ ਬੈੰਦੇ ਆ ਇਥੇ ਐਸਐਸਪੀ ਦਾ ਦਫਤਰ ਹੈ ਡੀਸੀ ਦਾ ਦਫਤਰ ਹੈ ਹਜ਼ਾਰਾਂ ਦੀ ਗਿਣਤੀ ਚ ਤਦਾਦ ਦੇ ਲੋਕ ਇਥੇ ਆਉਂਦੇ ਮੋਸਟ ਪ੍ਰੋਟेक्टेड ਯਾ ਸਭ ਤੋਂ ਸੈਂਸਿਟਿਵ ਇਲਾਕਾ ਕੋਰਟ ਕੰਪਲੈਕਸ ਔਰ ਡੀਸੀ ਐਸਐਸਪੀ ਦੀ ਰੈਇਸ਼ ਬਣਿਆ ਜਾਂਦਾ ਉਹਦੇ ਸਾਹਮਣੇ ਜੇ ਕੇ 47 ਦੇ ਫੇਰ ਹੋ ਰੇ ਆ ਸਿਰ ਚ ਗੋਲੀਆਂ ਮਾਰੀਆਂ ਜਾ ਰਹੀਆਂ ਔਰ ਇਹ ਦੂਜਾ ਮੌਕਾ ਹੈ ਕਿ ਇਹ ਜਈ ਕਤਲ ਬ੍ਰਾਡ ਡੇ ਲਾਈਟ ਮਰਡਰ ਤੇ ਸਰਕਾਰ ਸੁੱਤੀ ਆ ਕਿ ਡੀਜੀਪੀ ਸਾਹਿਬ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਦਾ ਕੰਮ ਕਰ ਰਿਹਾ ਕਿ ਅਸੀਂ ਜੀ ਥਾਣੇਦਾਰ ਸਸਪੈਂਡ ਕਰਤਾ ਡੀਐਸਪੀ ਸਸਪੈਂਡ ਕਰਤਾ ਮੈਂ ਕਹਿੰਦਾ ਜੇ ਸਸਪੈਂਸ਼ਨ ਹੋਣੀ ਚਾਹੀਦੀ ਤੇ ਉੱਥੋਂ ਹੋਵੇ ਟੈਂਪਰੇਰੀ ਡੀਜੀਪੀ ਐਡ ਹੌਕ ਡੀਜੀਪੀ ਉਹ ਆਪਦੀ ਕੁਰਸੀ ਬਚਾਉਣ ਤੇ ਆ ਲਾਅ ਔਰਡਰ ਨੂੰ ਕੰਟਰੋਲ ਕਰਨ ਤੇ ਨਹੀਂ ਆ ਬਾਰਡਰ ਸਟੇਟ ਹੋਵੇ ਔਰ 550 ਕਿਲੋਮੀਟਰ ਦਾ ਇੰਡੋਪਾਕ ਬਾਰਡਰ ਨਾਲ ਥੋਟੀਆਂ ਆ ਲਾਈਨ ਹੋਵੇ ਲਾਈਨ ਆਫ ਕੰਟਰੋਲ ਔਰ ਥੋੜਾ ਉੱਥੇ ਹਾਲਾਤ ਕੀ ਲੋਅਨ ਆਰਡਰ ਤੇ ਬਣੇ ਔਰ ਮੈਂ ਆ ਹੁਣੇ ਆ ਵੀਰ ਜਿਹੜਾ ਉੱਤੇ ਦਾਖਲ ਹੈ ਜਰਮਨ ਉਹਦਾ ਭਰਾ ਹੀ ਹੈ ਉਹਨਾਂ ਨੇ ਕਿਉਂਕਿ ਆਪ ਉੱਥੇ ਲੈ ਨਹੀਂ ਆ ਸਕਦੇ ਕੁਛ ਅਸੀਂ ਰਿਕਾਰਡ ਵੀ ਕੀਤਾ ਤੁਹਾਨੂੰ ਦੇਣ ਕਿ ਉਹ ਹੈਰਾਨ ਪਰੇਸ਼ਾਨ ਹੈ ਇਹ ਮੁੱਖ ਗਵਾਹ ਜੀ ਕੱਲ ਦੇ ਮਾਰਡਰ ਦਾ ਤੇ ਕਹਿੰਦੇ ਜੀ ਉਹ ਨੂੰ ਕੋਈ ਸਿਕਿਉਰਿਟੀ ਨਹੀਂ ਤੁਸੀਂ ਕੀ ਆ ਮੁੰਡਾ ਵੀ ਮਰਵਾਉਣਾ ਹੁਣ ਪੁਲਿਸ ਨੇ ਕਿਉਂਕਿ ਜੇ ਇਸ ਬੰਦੇ ਨੇ ਇਹ ਅੱਜ ਪੋਸਟ ਪਾਈ ਆ ਜਿਹੜੀ ਚੈਨਲ ਤੁਹਾਡੇ ਚਲਾ ਰਿਹਾ ਲਖਵੀਰ ਲੰਡੇ ਦੇ ਉਹਦਾ ਟੈਰਰਿਸਟ ਆਰਗੇਨਾਈਜੇਸ਼ਨਾਂ ਚ ਆਈਐਸਆਈ ਚ ਕਿੰਨੀ ਉਹਦੀ ਬੈਠ ਹੈ ਸਾਰੇ ਤੁਸੀਂ ਜਾਣਦੇ ਹੋ ਅੱਜ ਪੋਸਟ ਪਾ ਕੇ ਕਹਿ ਰਿਹਾ ਕਿਹੜਾ ਕਹਿੰਦਾ ਸੀ 147 ਨਹੀਂ ਚੱਲ ਸਕਦੀ ਚੱਲੀ ਆ ਗਰਨੇਡ ਹਮਲੇ ਮੰਦਰਾ ਚ ਜਾਂ ਕੋਈ ਇੱਕ ਧਰਮ ਨੂੰ ਦੂਜੇ ਧਰਮ ਨਾਲ ਉਕਲ ਪਰਚੋ ਗੋਲੀਆਂ ਚੱਲ ਰਹੀਆਂ ਸੀ ਕਿ ਆ ਵੀਡੀਓ ਬਣਾਈ ਜਾ ਰਹੀ ਸੀ ਕਿ ਇੱਥੇ ਕਮਿਊਨਲ ਹਾਰਮਨੀ ਜਿਹੜਾ ਭਾਈਚਾਰਕ ਸਾਂਝ ਨੂੰ ਖਤਰੇ 'ਚ ਪਾਉਣਾ ਮੇਰਾ ਇਸ ਲਈ ਪਹਿਲੀ ਡਿਮਾਂਡ ਕਿ ਜੇ 150 ਮੀਟਰ ਦੀ ਦੂਰੀ ਤੇ ਕੋਰਟ ਕੰਪਲੈਕਸ ਡੀਸੀ ਐਸਐਸਪੀ ਦਾ ਦਫਤਰ ਨਹੀਂ ਮਹਫੂਜ਼ ਤੇ ਆਮ ਲੋਕਾਂ ਦਾ ਕੀ ਹਾਲ ਉਹਨਾਂ ਔਰ ਇਹ ਉਹ ਲੋਕ ਨੇ ਜਿਨ੍ਹਾਂ ਦੇ ਗੋਲੀਆਂ 'ਚ ਮਾਰਿਆ ਗਿਆ ਜਿਹੜੇ ਸਰਕਾਰੇ ਦਰਬਾਰੇ ਚ ਜਿਨ੍ਹਾਂ ਦੀਆਂ ਫੋਟੋਆਂ ਇਹ ਲਾਲਜੀਤ ਭੁੱਲਰ ਦੇ ਨਜ਼ਦੀਕੀ ਮੰਨੇ ਜਾਂਦੇ ਲੱਕੀ ਮਾਰਿਆ ਜਲੰਧਰ ਤੋਂ ਸੀਐਮ ਸਾਹਿਬ ਦੇ ਨਜ਼ਦੀਕੀ ਮੰਨਿਆ ਜਾਂਦਾ ਆ ਦੂਜਾ ਸਰਪੰਚ ਮਾਰਿਆ ਉਹ ਵੀ ਸਰਕਾਰ ਦੇ ਨੇੜੇ ਜੇ ਉਹ ਨਹੀਂ ਸੇਫ ਤੇ ਆਮ ਲੋਕਾਂ ਦਾ ਕੀ ਬਣੂਗਾ ਇਸ ਲਈ ਕੋਲੈਪਸ ਆਫ ਲਾ ਐਂਡ ਆਰਡਰ ਜੰਗਲ ਰਾਜ ਔਰ ਇਮੀਡੀਏਟਲੀ ਇਸ ਪਰਿਵਾਰ ਨੂੰ ਹਰਪਿੰਦਰ ਸਿੰਘ ਸਰਪੰਚ ਦੇ ਸਮੁੱਚੇ ਪਰਿਵਾਰ ਨੂੰ ਸਿਕਿਉਰਿਟੀ ਆ ਮੁੱਖ ਦਵਾ ਜਰਮਨ ਨੂੰ ਸਿਕਿਉਰਿਟੀ ਇਹਨਾਂ ਦੀ ਸੇਫਟੀ ਸਿਕਿਉਰਿਟੀ ਯਕੀਨੀ ਬਣਾਈ ਜਾਵੇ ਔਰ ਪਰਿਵਾਰ ਨੂੰ ਜਸਟਿਸ ਦਿੱਤਾ ਜਾਵੇ ਜੋ ਸਰਕਾਰ ਤੋਂ ਨਹੀਂ ਦਿੱਤਾ ਜਾਣਾ ਮੈਂ ਇਹ ਵੀ ਕਹਿਣਾ 24 ਘੰਟੇ ਹੋ ਚੁੱਕੇ ਜੀ ਬਾਤ ਉਹ ਨਹੀਂ ਹੋ ਜਾਣਾ ਹਾਲੇ ਤੱਕ ਪੁਲਿਸ ਦੀ ਹੱਥ ਖਾਲੀ ਨਹੀਂ ਪੁਲਿਸ ਨੇ ਪੁਲਿਸ ਨੇ ਹੁਣ ਦੱਸਿਆ ਕੀ ਕਰਨਾ ਜੀ ਅਫਸੋਸ ਨਾਲ ਕਹਿਣਾ ਪੈਂਦਾ ਦੋ ਤਿੰਨ ਨੂੰ ਫੜਨਗੇ ਉਹਨਾਂ ਦੇ ਗੋਲੀ ਮਾਰਨਗੇ ਲੱਤਾਂ 'ਚ ਤੇ ਕਹਿਣਗੇ ਅਸੀਂ ਫੜ ਲਿਆ ਹੁਣ ਇਹ ਗੱਲ ਦੀ ਤਸਦੀਕ ਕੌਣ ਕਰੂ ਫੇਕ ਅਕਾਊਂਟਰ ਇਹ ਖਾਊਗਾ ਮਗਰ ਕੀ ਅਸਲੀ ਬੰਦੇ ਫੜੇ ਜਾ ਰਿਹਾ ਆਨਸਰ ਇਜ਼ ਨੋ ਕਿਉਂਕਿ ਤੁਸੀਂ ਤਾਂ ਆ ਜਿਹੜਾ ਪਿਛਲਾ ਸਰਪੰਚ ਮਾਰਿਆ ਸੀ ਆਪ ਵਾਲਾ ਜਰਮਨਜੀਤ ਉਹਦੇ ਵੇਲੇ ਵੀ ਕਿਹਾ ਸੀ ਅਸੀਂ ਤਾਂ ਫੜ ਲੈ ਦੇਖੋ ਡੀਜੀਪੀ ਇੱਕ ਪ੍ਰੈਸ ਕਾਨਫਰੈਂਸ ਕਰਦਾ ਪਰ ਹਾਰ 1 ਪਰ ਹਾਰ 2 ਯਾਰ ਫਿਲਮ ਹੀ ਬਣਾ ਲਓ ਫਿਰ ਤੁਸੀਂ ਦੇਖੋ ਲਾਅ ਐਂਡ ਆਰਡਰ 'ਚ ਤੁਸੀਂ ਨਹੀਂ ਧਿਆਨ ਦੇ ਰਹੇ ਤੁਸੀਂ ਤਾਂ ਪੀਆਰ ਐਕਸਰਸਾਈਜ਼ 'ਚ ਹੋ ਗਏ ਤੁਸੀਂ ਤਾਂ ਇੱਕ ਮਤਲਬ ਕਿ ਉਹ ਜਿਹੜੇ ਪਰਸੋਂ ਰੈਲੀ ਸੀ ਮੋਗੇ ਦੀ ਉਹ ਕਹਿੰਦੇ ਜੀ ਸਰਕਾਰੀ ਪ੍ਰੋਗਰਾਮ ਸੀ ਜੇ ਸਰਕਾਰੀ ਸੀ ਤੇ ਫਿਰ ਅਰਵਿੰਦ ਕੇਜਰੀਵਾਲ ਕੀ ਕਰ ਰਿਹਾ ਸੀ ਉੱਥੇ ਉਹਦਾ ਸਰਕਾਰ ਚ ਕੀ ਕੰਮ ਹੈ ਸੁਸੋਧਿਆ ਦਾ ਸਰਕਾਰ ਚ ਕੀ ਕੰਮ ਹੈ ਉਹ ਇੱਕ ਸਿਆਸੀ ਪ੍ਰੋਗਰਾਮ ਸੀ ਜਦੋਂ ਡੀਜੀਪੀ ਚੀਫ ਸੈਕਟਰੀ ਇੱਕ ਸਿਆਸਤ ਦਾ ਹਿੱਸਾ ਬਣ ਜਾਣ ਤੇ ਫਿਰ ਲਾਅ ਐਂਡ ਆਰਡਰ ਤਾਂ ਰੱਬ ਆਸਰੀ ਹੈ ਜੇ ਲੋਕ ਭਰੋਸਾ ਕਿੱਥੇ ਕਰਨ ਜੀ ਆਪ ਨਹੀਂ ਸੇਫ ਸਰਕਾਰ ਤੇ ਰੱਬ ਤੇ ਰੱਬ ਤੇ ਇਕੱਲਾ ਰੱਬ ਤੇ ਭਰੋਸਾ ਕਰੋ ਸਰਕਾਰ ਦਾ ਭਰੋਸਾ ਜਿਹੜਾ ਕਰੂਗਾ ਇਹਨਾਂ ਦੀ ਜਾਨ ਨੂੰ ਸੀਰੀਅਸ ਖਤਰਾ ਹੈ ਇਸ ਮੁੱਚੇ ਪਰਿਵਾਰ ਨੂੰ ਜਿਹੜਾ ਬੰਦਾ ਆ ਟਵੀਟ ਕਰਕੇ ਕਹਿ ਰਿਹਾ ਲੰਡਾ ਥੱਲੇ ਕਰੋ ਯਾਰ ਮਾਈਕ ਕੀ ਆ ਆ ਠੋਕਤਾ ਹੀ ਨਾ ਤੁਸੀਂ بڑے ਅਸਲੇ ਚੱਕੀ ਫਿਰਦੇ ਸੀ ਅਗਲਾ ਤਿਆਰੀ ਰੱਖੋ ਆ ਕੀ ਕਹਿ ਰਿਹਾ ਇੱਥੇ ਲਿਖਿਆ ਹੀ ਆਉਨੇ ਕਹਿੰਦੇ ਥੋਟੀਆਂ ਸੱਤ ਪੀੜੀਆਂ ਯਾਦ ਕਰਨ ਗਿਆ ਮੈਨੂੰ ਸੋ ਉਸ ਪਰਿਵਾਰ ਨੂੰ ਹਾਲੇ ਤੱਕ ਸਿਕਿਉਰਿਟੀ ਨਹੀਂ ਮਿਲਨੀ ਆ ਅੰਦਰ ਵੀ ਵਿਚਾਰਾ ਕਹਿ ਰਿਹਾ ਇਹੀ ਗੱਲ ਨੂੰ ਔਰ ਔਰ ਕੱਲ ਵੀ ਤੁਸੀਂ ਦੱਸ ਦਿਓ ਕੱਲ ਕਿੰਨੇ ਵਜੇ ਆਇਆ ਜੀ ਸ਼ਾਮ 4 ਵਜੇ ਇੱਥੇ ਦਾਖਲ ਹੋ ਗਏ ਆ ਜੀ ਸਾਰੀ ਰਾਤ ਵਿਦਾਊਟ ਸਿਟੂਟ ਰਿਹਾ 6 ਵਜੇ ਸਿਰਫ ਡੀਐਸਪੀ ਸਾਹਿਬ ਆਇਓਗੇ ਲੋਕ ਸਰਕਾਰ ਨੂੰ ਰੋਕ ਦਿੱਤਾ ਗਿਆ ਜੀ ਇਸ ਮਾਮਲੇ ਸਰ ਕੋਸ਼ਿਸ਼ ਬਹੁਤ ਕਰਨ ਦੇ ਆ ਪਰ ਸਰਕਾਰ ਦੇ ਦਬਾਅ ਵੇਟ ਕੀ ਅਹੀਂ ਮੰਗਾ ਕੋਈ ਨਹੀਂ ਮੰਨਿਆ ਗਿਆ ਪਰ ਸਾਡੇ ਪਰਿਵਾਰ کہہ ਰਹੇ ਆ ਕਿ ਅਹੀਂ ਹੁਣ ਕਿੰਨਾ ਕੁ ਜ਼ਲੀਲ ਹੋਣਾ ਪਰ ਅਹੀਂ ਸਰਕਾਰ ਤੁਸੀਂ ਪਰਿਵਾਰ ਦੇ ਹਾਲਾਤ ਵੇਖੋ ਮੈਨੂੰ ਜਰਮਨ ਅੰਦਰ ਜਿਹੜਾ ਮੁੰਡੇ ਦੇ ਗੋਲੀ ਵੱਜੀ ਉਹਨੇ ਇੱਕ ਗੱਲ ਕ कि ਅਸੀਂ ਸਜ਼ਕਾਰ ਨਹੀਂ ਕਰਨਾ ਮਗਰ ਫਿਰ ਇਸ ਵੀਰ ਨੇ ਦੱਸਿਆ ਆ ਕੇ ਕਿ ਪਰਿਵਾਰ ਨੂੰ ਮਜਬੂਰੀ ਇੰਨਾ ਕੀਤਾ ਪਰਿਵਾਰ ਦੇ ਉਹਨਾਂ ਹਾਲਾਤ ਵੇਖੋ 35 40 ਸਾਲ ਦਾ ਸਰਪੰਚਾ ਪੂਰਾ ਹੋ ਗਿਆ ਉਹਦੇ ਪਰਿਵਾਰ ਦੇ ਹਾਲਾਤ ਵੇਖੋ ਬੱਚੇ ਬਾਪ ਚਲੇ ਗਿਆ ਮਾਪੇ ਦਾ ਬੱਚਾ ਚਲੇ ਗਿਆ ਕੀ ਹਾਲਾਤ ਬਣਿਆ ਸਰਕਾਰ ਇਨਸਟੈਡ ਆਫ ਉਹਨਾਂ ਦੀ ਭਾਵਨਾ ਨੂੰ ਸਮਝਦੇ ਹੋયા ਉਹਨਾਂ ਦੀ ਗੱਲ ਮੰਗਾ ਮੰਗਣ ਦੀ ਥਾਂ ਮੰਨਣ ਦੀ ਥਾਂ ਤੇ ਉਹਨਾਂ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਕਿ ਤੁਸੀਂ ਸੰਸਕਾਰ ਕਰੋ ਸੰਸਕਾਰ ਕਰੋ ਕਿਉਂਕਿ ਉਹਦਾ ਸਰਕਾਰ ਮੌਕਾ ਸੰਭਲਾ ਜਾਂਦੀ ਹੈ ਸਰਕਾਰ ਜਸਟਿਸ ਨਹੀਂ ਦੇਣਾ ਚਾਹੁੰਦੀ ਤੇ ਏਕੀ 47 ਵਰਗੇ ਖਤਰਨਾਕ ਹਥਿਆਰ ਇਹਨਾਂ ਲੋਕਾਂ ਨੂੰ ਇਜ਼ੀਲੀ ਮਿਲ ਰਹੇ ਆ ਤੇ ਸਾਡੇ ਇੰਟੈਲੀਜੈਂਸ ਕੀ ਕਰ ਰਹੀ ਹੈ ਇੰਟੈਲੀਜੈਂਸ ਦਾ ਕੋਲੈਪਸ ਹੈ ਜੀ ਸਰ ਮੈਂ ਕਹਿੰਦਾ ਜਦੋਂ ਡੀਜੀਪੀ ਟੈਂਪਰਰੀ ਤੇ ਐਡੋਕਾ ਸੁਪਰੀਮ ਕੋਰਟ ਦੀ ਗਾਈਡਲਾਈਨ ਦੀਆਂ ਧੱਜੀਆਂ ਉਡਾਈਆਂ ਜਾਂ ਉਹ ਤਾਂ ਕੁਰਸੀ ਬਚਾਉਣ ਤੇ ਆ ਉਹਨੇ ਕੀ ਸੇਫਟੀ ਐ ਸਿਕਿਉਰਿਟੀ ਦੇਣੀ ਆ ਰੋਜ਼ ਕਤਲ ਹੋ ਰਿਹਾ ਜੀ ਰੋਜ਼ ਆ ਮੰਦਰ 'ਚ ਆਪਣੇ ਠਾਕੁਰਦਵਾਰਾ ਮੰਦਰ 'ਚ ਗ੍ਰੇਨੇਡ اٹੈਕ ਹੋਇਆ ਸੀ ਇਹਨਾਂ ਨੇ ਉਦੋਂ ਕਿਹਾ ਟਾਇਰ ਪਾਟਿਆ ਥਾਣੇ 'ਚ ਜਦੋਂ ਗ੍ਰੇਨੇਡ اٹੈਕ ਹੋਇਆ ਇਹਨਾਂ ਨੇ ਕਿਹਾ ਸਿਲੰਡਰ ਪਾਟਿਆ ਜਿਹੜੇ ਮੰਨ ਕੇ ਨਹੀਂ ਰਾਜੀ ਮੈਂ ਨਾ ਮੰਨਉ ਦਾ ਕੀ ਇਲਾਜ ਆ ਹੁਣ ਵੀ AK47 ਦਾ ਫਾਇਰ ਅਸੀਂ ਤਾਂ ਨਹੀਂ ਕਹਿ ਰਹੇ ਇਹ ਆਮ ਪੁਲਿਸ ਨੂੰ ਕਿਸੇ ਨੂੰ ਇਕੱਲੇ ਨੂੰ ਫੋਨ ਕਰ ਲਓ ਆਪ ਹੀ ਦੱਸ ਰਿਹਾ AK47 ਚੱਲੀ ਜਿਹੜੇ ਪਰਿਵਾਰ 'ਚ ਸੀ ਆ ਜਰਮਨ ਨੇ ਵੀ ਇਹੀ ਗੱਲ ਕਹੀ ਹੈ ਮਗਰ ਸਰਕਾਰ ਹੋ ਨਾ ਮੰਨੇ ਇਤਾਂ 80 ਦਾ 90 ਦੇ ਟੈਰਰਿਜ਼ਮ ਵਾਲੇ ਦਿਨਾਂ ਵਾਲੇ ਖਤਰਨਾਕ ਹਾਲਾਤ ਪੈਦਾ ਹੋਇਆ ਔਰ ਚੀਫ ਮਿਨਿਸਟਰ ਸਾਹਿਬ ਕਹਿੰਦੇ ਸਭ ਠੀਕ ਹੈ 올 ਐਸ ਵੈਲ ਜੀ ਸਰ ਕੱਲ 40 ਦਾ ਸਟਾਲੂਡਾਂ ਦੀ ਧਮਕੀ ਇੱਕੋ ਪਹਿਲਾਂ ਹਰਬੰਦਰ ਸਾਹਿਬ ਆਕ ਵਾਕ ਕਿਤੇਰੀਆਂ ਸਕੂਲਾਂ ਨੂੰ ਧਮਕੀ ਕੁਝ ਨਹੀਂ ਪਤਾ ਲੱਗਿਆ ਦੇਖੋ ਮੈਂ ਬਾਰ-ਬਾਰ ਕਮਾਂਟ ਗਵਰਨਮੈਂਟ ਤੋਂ ਫੇਲ ਹੋ ਗਈ ਹੈ ਜੀ ਔਰ ਇਹੀ ਕਾਰਨ ਹੈ ਲਾਅ ਔਰਡਰ ਦੇ ਮਸਲੇ 'ਚ ਫੇਲ ਹੋਈ ਹੈ ਇਸ ਲਈ ਹਾਈ ਕੋਰਟ ਨੇ ਇੰਟਰਵੈਨ ਕੀਤਾ ਮਗਰ ਹੁਣ ਪੰਜਾਬ ਨਹਿਰਿਆਣਾ ਹਾਈ ਕੋਰਟ ਨੂੰ ਜੇ ਲਾਅਨ ਆਰਡਰ ਵੇਖਣਾ ਪੈ ਰਿਹਾ ਤੇ ਕੀ ਫਿਰ ਡੀਜੀਪੀ ਤੇ ਚੀਫ ਮਿਨਿਸਟਰ ਹੋਮ ਮਿਨਿਸਟਰ ਬਰਕਾਸ ਨਹੀਂ ਹੋਣੇ ਚਾਹੀਦੇ ਸਿੰਪਲ ਕੁਐਸਚਨ ਫੇਲੀਅਰ ਹੈ ਇਹਨਾਂ ਦਾ ਤਦੇ ਹਾਈ ਕੋਰਟ ਹੈਜ਼ ਇੰਟਰਵਿਨਡ ਫੈਮਲੀ ਸਿੱਧਾ ਸਰਪੰਚਾਂ ਦਾ ਕਤਲ ਹੋ ਰਿਹਾ ਪੀਲੇ ਅੰਮ੍ਰਿਤਸਰ ਪੱਡੀ ਦੇ ਵਿੱਚ ਸਰਪੰਚ ਇਹ ਟਾਰਗੇਟ ਹੋ ਰਹੇ ਇਹ ਕਿਤੇ ਅੱਗੇ ਵੀ ਚੱਲੀ ਲੱਗੂ ਇਹ ਚੈਲੰਜ ਹੈ ਕਿਤੇ ਨਾ ਦੇ ਸਦਾਈ ਦੇਖੋ ਉਹ ਜਿਹੜਾ ਬੰਦਾ ਨਾ ਜੀ ਹੈ ਨਕਮਾ ਜਿਹਾ ਬੰਦਾ ਉਸ ਏਰੀਏ ਨੂੰ ਬਿਲੋਂਗ ਕਰਦਾ ਔਰ ਪੁਲਿਸ ਵੀ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੀ ਹੈ ਕਿ ਉਹਦਾ ਫਿਰੋਤੀ ਦਾ ਰਾਜ ਟਾਰਗੇਟਡ ਕਿਲਿੰਗ ਔਰ ਉਹਦਾ ਸ਼ਰੀਆਮ ਇਹ ਗੱਲ ਕਹਿਣੀ ਮਤਲਬ ਕਿ ਪੁਲਸ ਨੂੰ ਉਹਦਾ ਕੋਈ ਖੌਫ ਨਹੀਂ ਪੁਲਸ ਦਾ ਉਹਨੂੰ ਕੋਈ ਡਰ ਨਹੀਂ ਔਰ ਕਿਥੇ ਨਾ ਕਿਥੇ ਜਿਹੜਾ ਇੰਨੀ ਦਲੇਰੀ ਨਾਲ ਔਰ ਇੰਨੀ ਹਿੰਮਤ ਨਾਲ ਔਰ ਇੰਨੀ ਦਿਨ ਦਿਹਾੜੇ ਇਹ ਕੰਮ ਚਲਾ ਰਿਹਾ ਹੈ ਜਿੱਦੇ ਤਾਂ ਬੜੇ ਸਵਾਲ ਉੱਠਦੇ ਔਰ ਇਹਦੀ ਕੋਈ ਸੈਂਟਰਲ ਲੈਵਲ ਤੋਂ ਇਨਵੈਸਟੀਗੇਸ਼ਨ ਹੋਵੇ ਫਿਰ ਸਮਝ ਆਊਗੀ ਕਿ ਕਾਲੀਆਂ ਭੇਡਾਂ ਵੀ ਕਿਹੜੀਆਂ ਨੇ ਰਲੀਆਂ ਮਿਲੀਆਂ ਕੀ ਕੁਝ ਹੋ ਰਿਹਾ ਇਸ ਲਈ ਇੱਥੇ-ਇੱਥੇ ਬਹੁਤ ਕੁਝ ਹੈ ਕਈ ਜਗ੍ਹਾ 'ਚ ਇਹਦਾ ਫੇਲੀਅਰ ਆ ਪ੍ਰਸ਼ਾਸਨ ਦਾ ਜਿਹੜਾ ਪ੍ਰਸ਼ਾਸਨ ਨਹੀਂ ਮੰਨ ਰਹੀ ਪੱਟੀ ਦਾ ਡੀਐਸਪੀ ਸਸਪੈਂਡ ਗਿਆ ਉਹ ਜੀ ਨਾਲ ਸਸਪੈਂਡ ਤਾਂ ਫਿਰ ਉੱਤੋਂ ਹੋਣਾ ਚਾਹੀਦਾ ਸੀ ਫੇਲੀਅਰ ਤਾਂ ਅਜੋ ਤਾਂ ਇੱਕ ਤਾਂ ਇਹ ਅੱਖਾਂ 'ਚ ਘੱਟਾ ਪਾਉਣ ਦੀ ਗੱਲ ਹੈ ਜਿਵੇਂ ਪ੍ਰਹਾਰ ਵਾਰਨ ਪ੍ਰਹਾਰ 2 ਪੀਆਰ ਐਕਸਰਸਾਈਜ਼ ਤੁਹਾਡੀ ਅੱਖਾਂ 'ਚ ਘੱਟਾ ਸੇਮ ਵੇ ਥਾਣੇਦਾਰ ਤੇ ਡੀਐਸਪੀ ਅੱਖਾਂ 'ਚ ਘੱਟਾ ਕੀ ਕ੍ਰਾਈਮ ਰੁਕ ਗਿਆ ਕ੍ਰਾਈਮ ਕੰਟਰੋਲ ਕਰਨਾ ਸਰਕਾਰ ਦੀ ਸੇਫਟੀ ਐਂਡ ਸਿਕਿਉਰਿਟੀ ਭਾਈਚਾਰੇ ਇਕਜੁੱਟ ਨੂੰ ਅਮਨ ਸ਼ਾਂਤੀ ਕਾਨੂੰਨ ਨੂੰ ਬਹਾਲ ਰੱਖਣਾ ਸਰਕਾਰ ਦੀ ਨੰਬਰ 1 ਪ੍ਰਾਇੋਰਟੀ ਹੁੰਦੀ ਆ ਜੀ ਚੇ ਫੇਲ ਪਰਿਵਾਰ ਦੀ ਸਿਕਿਉਰਿਟੀ ਲੈ ਕੇ ਕੀ ਮੰਗ ਕਰ ਮੈਂ ਮੰਗ ਕੀਤੀ ਆ ਜੀ ਕਿ ਟੋਟਲ ਸਿਕਿਉਰਿਟੀ ਜੋ ਪਰਿਵਾਰ ਚਾਹੁੰਦਾ ਐ ਸਪੈਸ਼ਲੀ ਜਿਹੜਾ ਮੇਨ ਮੁੱਖ ਗਵਾਹ ਫਿਰ ਉਹਦੀ ਘਰ ਦੀ ਉਹਦੇ ਮਾਪੇ ਪਾਪ ਉਹਦੇ ਬੱਚੇ ਸਰਪੰਚ ਜਿਹੜਾ ਪੂਰਾ ਹੋ ਗਿਆ ਇਹਨਾਂ ਦੀ ਫੈਮਿਲੀ ਤੇ ਚਾਚੇ ਦਾ ਚਾਏ ਦਾ ਮੁੰਡਾ ਇਹਨਾਂ ਦੇ ਇੱਕੋ ਘਰ 'ਚੇ ਰਹਿਣ ਵਾਲੇ ਇਸ ਲਈ ਸੁਭਾਵਿਕ ਆ ਉੱਥੇ ਸਿਕਿਉਰਿਟੀ ਉੱਥੇ ਵੀ ਲਾਉਣ ਇੱਥੇ ਵੀ ਦੇਣ ਪ੍ਰੋਪਰ ਸਿਕਿਉਰਿਟੀ ਦੇ ਨਹੀਂ ਤਾਂ ਤੁਸੀਂ ਤਾਂ ਅਗਲਾ ਕਤਲ ਹੋਣ ਨੂੰ ਬੈਠਿਆ ਠੀਕ ਹੈ